ਮਸ਼ਹੂਰ ਕਬੱਡੀ ਖਿਡਾਰੀਆਂ ਦੀ ਧਰਤੀ ਦਿੜਬਾ, ਲਿਖਾਰੀਆਂ ਦੀ ਧਰਤੀ ਦਿੜਬਾ, ਕ੍ਰਾਂਤੀਕਾਰੀਆਂ ਦੀ ਧਰਤੀ ਦਿੜਬਾ। ਅੱਜ ਵੀਰੋ ਤੁਸੀਂ ਇੰਨੀ ਭਾਰੀ ਗਿਣਤੀ 'ਚ ਇਕੱਠੇ ਹੋਏ ਹੋ ਇੰਨੀ ਗਰਮੀ ਦੇ ਵਿੱਚ, ਇਹ ਸਾਡੇ ਲਈ ਬਹੁਤ ਖੁਸ਼ਕਿਸਮਤੀ ਦੀ ਗੱਲ ਹੈ। ਜਦੋਂ ਦੂਜੀਆਂ ਪਾਰਟੀਆਂ ਨੂੰ ਦਿਹਾੜੀ ਤੇ ਵੀ ਨਹੀਂ ਲੋਕ ਮਿਲਦੇ, ਦੂਜੇ ਪਾਸੇ ਦੂਜੇ ਪਾਸੇ ਪਤੀਲੇ ਖਾਲੀ ਖੜਕੀ ਜਾਂਦੇ ਆ ਸਾਰਿਆਂ ਦੇ। ਉਹ sukhbir badal ਨੇ ਜੀਪ ਦੇ ਉੱਤੇ ਛੱਤ ਜੀ ਲਵਾ ਰੱਖੀ ਹੈ, ਧੁੱਪ ਲੱਗਦੀ ਹੈ ਕਹਿੰਦਾ, ਤੇ ਲੋਕ ਕੋਈ ਹੁੰਦੇ ਨਹੀਂ, ਬਾਜ਼ਾਰ ਵਿੱਚ ਦੀ ਬੰਦ ਦੁਕਾਨਾਂ ਨੂੰ ਐ ਕਰਦਾ ਜਾਂਦਾ। ਮੈਂ ਕਿਹਾ ਸੁਖਬੀਰ ਸਿਆਂ ਤੂੰ ਬੰਦ ਦੁਕਾਨਾਂ ਨੂੰ ਐ ਨਹੀਂ ਕਰਦਾ, ਤੇਰੀ ਆਪਦੀ ਦੁਕਾਨ ਬੰਦ ਹੋ ਗਈ ਅਸਲ 'ਚ। ਇੱਕ ਇੱਥੇ ਆਇਆ ਉਹ ਉਧਰੋਂ ਦੁਆਬੇ 'ਚੋਂ ਭੁਲੱਥ ਤੋਂ, ਉਹ ਆ ਕੇ ਮੈਨੂੰ ਗਾਲਾਂ ਕੱਢੀ ਜਾਂਦਾ ਇੱਥੇ। ਦੱਸੋ, ਮੈਂ ਤੁਹਾਡਾ ਪੋਤਾ, ਤੁਹਾਡਾ ਭਰਾ, ਤੁਹਾਨੂੰ ਮੈਂ ਨੱਬੇ ਪਰਸੈਂਟ ਤਾਂ ਮੈਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਆ। ਬੜੀ ਮੁਸ਼ਕਲ ਨਾਲ ਤਾਂ ਆਪਣੇ ਕੋਲੇ ਸੰਗਰੂਰ ਕੋਲੇ ਰਾਜ ਭਾਗ ਆਏ ਨੇ, ਉਹ ਕਹਿੰਦਾ ਮੈਨੂੰ ਗਾਲਾਂ ਕੱਢੀ ਜਾਂਦਾ। ਕੋਈ ਗੱਲ ਨਹੀਂ ਹੈਗੀ ਉਹਦੇ ਕੋਲੇ, ਕੋਈ ਮੁੱਦਾ ਨਹੀਂ, ਇੱਕ ਰੁਪਈਏ ਦਾ ਇਲਜ਼ਾਮ ਨਹੀਂ ਲਾ ਸਕਦੇ। ਇਹ ਸਰ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ ਹੁਣ ਇਹ ਇਹ ਲੀਡਰਾਂ ਦੇ ਜਵਾਕ ਜੇ ਨਾ, ਇਹਦਾ ਇਹਦਾ ਬਾਪੂ ਵੀ ਮੰਤਰੀ ਰਿਹਾ ਬਾਈ, ਇਹਨਾਂ ਨੂੰ ਇਹੀ ਦਿੱਕਤ ਹੈ, ਆਮ ਘਰਾਂ ਦੇ ਮੁੰਡੇ ਮੰਤਰੀ ਕਿਉਂ ਬਣ ਗਏ, ਆਮ ਘਰਾਂ ਦੇ ਮੁੰਡੇ ਮੁੱਖ ਮੰਤਰੀ ਕਿਉਂ ਬਣ ਗਏ, ਇਹ ਤਾਂ ਅਸੀਂ ਬਣਦੇ ਹੁੰਨੇ ਆਹ ਪੰਗਾ ਇਹਨਾਂ ਨੂੰ ਬਸ। ਆਪਣੇ ਤਾਂ ਤੀਰ ਟਿਕਾਣੇ ਦੇ ਨੇ, ਉਹਨਾਂ ਦਾ ਬੁਰਾ ਹਾਲ ਹੋਇਆ ਪਿਆ ਵੀਰ। ਮੈਂ ਮੈਂ ਇੱਕ ਤੁਹਾਨੂੰ ਅੰਦਰਲੀ ਗੱਲ ਦੱਸਣੀ ਆ, ਗਾਹਾਂ ਨਾ ਗੱਲ ਕਰ ਦਿਓ, ਗਾਹਾਂ ਨਹੀਂ ਕਰਦੇ ਨਾ ਬਾ, ਇੱਥੇ ਹੀ ਰੱਖਿਓ। ਮੈਨੂੰ ਅਫਸਰਾਂ ਨੇ ਦੱਸਿਆ, ਜਿਹੜੇ ਨਾਲ ਅਫਸਰ ਲਾਉਣੇ ਪੈਂਦੇ ਆ ਕਿਉਂਕਿ ਮੰਤਰੀ ਰਹੇ ਆ ਇਹ sukhbir badal ਤੇ ਹਰਸਿਮਰਤ ਬਾਦਲ। ਮੈਂ ਅਫਸਰ ਨੂੰ ਪੁੱਛਿਆ ਕਿਵੇਂ ਐ, ਉਹ ਕਹਿੰਦਾ ਜੀ ਰੋ ਕੇ ਸੌਂਦੇ ਨੇ, ਉੱਠ ਕੇ ਰੋਂਦੇ ਨੇ। ਉੱਤੋਂ ਕਹਿੰਦਾ ਤੁਸੀਂ ਕਿੱਕਲੀ ਪਾਤੀ, ਕਹਿੰਦਾ ਕੰਧਾਂ ਫੜ ਫੜ ਤੁਰਨ ਲੱਗ ਗਏ, ਹੈ ਨਹੀਂ ਗੱਲਬਾਤ। ਤੁਸੀਂ ਯਕੀਨ ਕਰਿਓ, ਲੋਕ ਕਹਿੰਦੇ ਐਸਾ ਝਾੜੂ ਫੇਰਨਾ ਜ਼ਿੰਦਗੀ 'ਚ ਦੁਬਾਰੇ ਲੀਡਰਾਂ ਨੇ ਆਪਦੇ ਘਰੇ ਜਿਹੜੀਆਂ ਝਾੜੂ ਵਾਲੀਆਂ ਨੇ ਉਹਨਾਂ ਨੂੰ ਹਟਾ ਦੇਣਾ, ਸਿੱਧਾ ਕਹਿੰਦੇ ਪੋਚਾ ਲਾਇਆ ਕਰੋ, ਝਾੜੂ ਨਾ ਲਿਆਇਆ ਕਰੋ। ਰੋਣ ਲੱਗੇ ਪਏ ਨੇ ਰੋਣ। ਹਰਸਿਮਰਤ ਕੌਰ ਇੱਕ ਦਿਨ ਅੱਖਾਂ ਗਿੱਲੀਆਂ ਕਰੀ ਬੈਠੀ ਸੀ। ਮੈਂ ਕਿਹਾ ਹਜੇ ਤਾਂ ਬੀਬਾ ਜੀ ਅੱਖਾਂ ਹੀ ਗਿੱਲੀਆਂ ਹੋਈਆਂ ਨੇ, ਚਾਰ ਤਰੀਕ ਤੋਂ ਬਾਅਦ ਮੇਰੀ ਫੋਟੋ ਦੇਖ ਕੇ ਸਾਰਾ ਟੱਬਰ ਕੀਰਨੇ ਪਾਏਗਾ, ਨਾਲੇ ਹਰਾਉਂਦਾ ਨਾਲੇ ਡਰਾਉਂਦਾ। ਐ ਤੇ ਇੱਕ ਤਰੀਕ ਨੂੰ ਫਿਰ ਹਾਂ ਹੀ ਸਮਝਾਂ ਤੁਹਾਡੇ ਵੱਲੋਂ। ਦੋ ਨਾਰੇ ਲਾ ਕੇ ਪਹਿਲਾਂ ਤਸੱਲੀ ਦਿਓ, ਉਮੀਦਵਾਰ ਨੂੰ ਵੀ ਪਤਾ ਲੱਗੇ। ਇਨਕਲਾਬ ਬੋਲੇ ਸੋ ਨਿਹਾਲ। ਚੌਥੇ ਨੰਬਰ ਤੇ ਬਟਣਾ ਆਉਣਾ ਪਹਿਲੇ ਨੰਬਰ ਤੇ ਹੈ।
ਤੋ ਦਿੜਬੇ ਵਾਲਿਆਂ ਤੋਂ ਉਮੀਦ ਹੈ ਹੀ। ਆਪਣੇ ਪਿੰਡ ਨੇ ਵੀਰੇ, ਆਪਣੇ ਰਿਸ਼ਤੇਦਾਰੀਆਂ ਨੇ, ਆ ਖੇਤਲਾ ਦਗਾਲ, ਆ ਲਾਡ ਬੰਜਾਰਾ, ਢੰਡੋਲੀ, ਆ ਸੂਲਰ ਘਰਾਟ ਮੋੜ, ਆਪਣੇ ਪਿੰਡ ਨੇ ਸਾਰੇ, ਆਪਣੇ ਰਿਸ਼ਤੇਦਾਰੀਆਂ ਨੇ। ਆ ਮੀਤ ਨੇ ਸੁਖਪਾਲ ਖਹਿਰੇ ਨੂੰ ਕਹਿਤਾ ਸੀ, ਕਹਿੰਦਾ ਬਿਨਾਂ ਰੁਕੇ ਦਸ ਪਿੰਡਾਂ ਦੇ ਨਾਂ ਲੈ ਕੇ ਦਿਖਾਈ। ਤਿੰਨ ਲਏ ਸੀ, ਅਹ ਛਾਜਲੀ, ਅਹ ਘਰਾਚੋਂ, ਅਹ ਸੰਘਰੇੜੀ। ਲੋਕ ਕਹਿੰਦੇ ਰੱਜੇ ਪੁੱਜੇ, ਪਰ ਅਸੀਂ ਬੜੇ ਭੁੱਖੜ ਵੇ। ਲੋਕ ਕਹਿੰਦੇ ਰੱਜੇ ਪੁੱਜੇ, ਪਰ ਅਸੀਂ ਬੜੇ ਭੁੱਖੜ ਵੇ। ਦੋ ਤਿੰਨ ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ।